ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਮ ਆਦਮੀ ਪਾਰਟੀ ਪੰਜਾਬ ਨੇ ਭਾਰਤ ਅਮਰੀਕਾ ਵਪਾਰਕ ਸਮਝੌਤੇ ਦੀ ਸਖਤ ਨਿਖੇਧੀ ਕਰਦਿਆਂ ਇਸ ਨੂੰ ਇੱਕ ਖਤਰਨਾਕ ਕਿਸਾਨ ਵਿਰੋਧੀ ਅਤੇ ਦੇਸ਼ ਵਿਰੋਧੀ ਸਮਝੌਤਾ ਕਰਾਰ ਦਿੱਤਾ ਹੈ। ਪਾਰਟੀ ਨੇ ਕਿਹਾ ਕਿ ਇਹ ਸਮਝੌਤਾ ਕਥਿਤ ਤੌਰ ਤੇ ਭਾਰਤੀ ਖੇਤੀਬਾੜੀ ਨੂੰ ਤਬਾਹ ਕਰਕੇ ਕਰੋੜਾਂ ਕਿਸਾਨਾਂ ਨੂੰ ਆਰਥਿਕ ਬਰਬਾਦੀ ਦੇ ਵੱਲ ਧੱਕੇਗਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਭਾਜਪਾ ਆਗੂ ਸੁਨੀਲ ਜਾਖੜ ਭਾਰਤ ਦੇ ਗਰੀਬ ਅਤੇ ਸੀਮਾਂਤ ਕਿਸਾਨਾਂ ਤੇ ਹੋਣ ਵਾਲੇ ਇਸ ਦੇ ਮਾਰੂ ਪ੍ਰਭਾਵਾਂ ਨੂੰ ਸਮਝੇ ਬਿਨਾਂ ਜਾਂ ਜਾਣਬੁੱਝ ਕੇ ਛੁਪਾ ਕੇ ਇਸ ਸੌਦੇ ਦਾ ਜਸ਼ਨ ਮਨਾ ਰਹੇ ਨੇ। ਧਾਲੀਵਾਲ ਨੇ ਕਿਹਾ ਕਿ ਸੁਨੀਲ ਜਾਖੜ ਦਾ ਇਹ ਕਹਿਣਾ ਕਿ ਆਮ ਆਦਮੀ ਪਾਰਟੀ ਚੁੱਪ ਹੈ, ਬਿਲਕੁਲ ਗਲਤ ਹੈ। ਉਹਨਾਂ ਸਪਸ਼ਟ ਕੀਤਾ ਕਿ ਜਿਸ ਦਿਨ ਤੋਂ ਇਸ ਸੌਦੇ ਦਾ ਐਲਾਨ ਹੋਇਆ, ਅਸੀਂ ਪਿਛਲੇ 10 ਦਿਨਾਂ ਤੋਂ ਇਸ ਤੇ ਇਤਰਾਜ਼ ਉਠਾ ਰਹੇ ਹਾਂ। ਧਾਲੀਵਾਲ ਨੇ ਕਿਹਾ ਕਿ ਇਸ ਸਮਝੌਤੇ ਦੇ ਰਾਹੀਂ ਭਾਰਤੀ ਬਾਜ਼ਾਰਾਂ ਨੂੰ ਅਮਰੀਕੀ ਖੇਤੀ ਉਤਪਾਦਾਂ ਦੇ ਲਈ ਖੋਲ੍ਹਿਆ ਜਾ ਰਿਹਾ ਹੈ, ਜੋ ਸਿੱਧੇ ਤੌਰ ਤੇ ਸਾਡੇ ਕਿਸਾਨਾਂ ਦੇ ਲਈ ਵੱਡਾ ਖਤਰਾ ਹੈ।
ਸੁਨੀਲ ਜਾਖੜ ਜੀ ਜਿਹੜੇ ਬੀਜੇਪੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਸੁਣੀ ਹੈ, ਮੈਂ ਵੀ ਉਹਨੂੰ ਸੁਣਿਆ। ਉਦੋਂ ਪ੍ਰੈਸ ਕਾਨਫਰੰਸ ਉਹਨਾਂ ਨੇ ਜਿਹੜੀ ਭਾਰਤ ਅਮਰੀਕਾ ਟ੍ਰੇਡ ਡੀਲ ਹੋ ਰਹੀ ਆ, ਉਹਦੇ ਬਾਰੇ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਉਹ ਬੜੇ ਖੁਸ਼ ਨੇ, ਇਹ ਡੀਲ ਦੇਸ਼ ਦੇ ਹਿੱਤ ਵਿੱਚ ਹੈ ਔਰ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਹੈ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਔਰ ਉਹਨਾਂ ਨੇ ਇੱਕ ਸ਼ਬਦ ਹੋਰ ਕਿਹਾ ਲਾਸਟ ਵਿੱਚ ਕਿ ਆਮ ਆਦਮੀ ਪਾਰਟੀ ਚੁੱਪ ਹੈ। ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ, ਅਸੀਂ ਪਿਛਲੇ 10 ਦਿਨ ਤੋਂ ਲਗਾਤਾਰ ਇਹਦਾ ਵਿਰੋਧ ਕਰ ਰਹੇ ਹਾਂ। ਤੁਹਾਡੇ ਮੰਤਰੀ ਤੇ ਤੁਸੀਂ ਅੱਜ ਬੋਲੇ ਹੋ, ਅਸੀਂ ਤਾਂ ਉਸ ਦਿਨ ਦਾ ਵਿਰੋਧ ਕਰ ਰਹੇ ਹਾਂ ਜਦੋਂ ਦਾ ਟਰੰਪ ਬਾਰ-ਬਾਰ ਟਵੀਟ ਕਰਕੇ ਇਹਦੇ ਬਾਰੇ ਜਾਣਕਾਰੀ ਦੇ ਰਿਹਾ। ਤੁਸੀਂ ਤਾਂ ਜਾਣਕਾਰੀ ਦਿੱਤੀ ਨਹੀਂ, ਤੁਹਾਡਾ ਪ੍ਰਧਾਨ ਮੰਤਰੀ ਤੇ ਲੋਕ ਸਭਾ ਰਾਜ ਸਭਾ ਦੇ ਵਿੱਚ ਬੋਲ ਨਹੀਂ ਸਕਿਆ, ਪਰ ਟਰੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ ਟਰੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਰ-ਬਾਰ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ, ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ, ਸਾਨੂੰ ਉਹਦੀ ਚਿੰਤਾ। ਅਸੀਂ ਉਹਦੀ ਚਿੰਤਾ ਜਿਹੜੀ ਹੈ ਉਹ ਮਤਲਬ ਜਿਹੜੀ ਜ਼ਾਹਰ ਕਰਦੇ ਹਾਂ ਕਿ ਇਹ ਜਿਹੜੀ ਡੀਲ ਹੈ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ। ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ, ਉਹਨਾਂ ਚੀਜ਼ਾਂ ਦੀ ਆਪਾਂ ਅਮਰੀਕਾ ਨੂੰ ਕਿਉਂ ਖੁੱਲ੍ਹ ਦੇ ਰਹੇ ਹਾਂ, ਅਮਰੀਕਾ ਨੂੰ ਕਿਉਂ ਆਪਾਂ ਖੁੱਲ੍ਹਾ ਬਾਜ਼ਾਰ ਦੇ ਰਹੇ ਹਾਂ, ਕੋਈ ਚੀਜ਼ਾਂ ਉਹ ਇੱਥੇ ਲਿਆ ਕੇ ਵੇਚਣ। ਸਰ, ਜਿਹੜਾ ਬਹੁਤ ਸਾਰੀਆਂ ਚੀਜ਼ਾਂ ਐਗਰੀਕਲਚਰ ਨਾਲ ਸੰਬੰਧਿਤ ਨੇ, ਪਰ ਮੈਂ ਇੱਕ ਚੀਜ਼ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਿਹੜੀ ਲਾਲ ਜਵਾਰ ਪੂਰੇ ਵਰਲਡ ਦੇ ਵਿੱਚੋਂ 75% ਇਕੱਲੇ ਅਮਰੀਕਾ ਦੇ ਵਿੱਚ ਪੈਦਾ ਹੁੰਦੀ ਹੈ, ਔਰ ਇੰਡੀਆ ਦੇ ਵਿੱਚ ਉਹ ਸਿਰਫ ਥੋੜ੍ਹੀ ਜਿਹੀ ਮਹਾਰਾਸ਼ਟਰ ਦੇ ਵਿੱਚ ਪੈਦਾ ਹੁੰਦੀ ਹੈ। ਮਹਾਰਾਸ਼ਟਰ ਦੇ ਵਿੱਚ ਜਿੱਥੇ ਔੜ ਲੱਗਦੀ ਹੈ, ਪਾਣੀ ਨਹੀਂ ਹੈ, ਉੱਥੋਂ ਦਾ ਗਰੀਬ ਕਿਸਾਨ ਉਹਨੂੰ ਪੈਦਾ ਕਰਦਾ। ਆਪਾਂ ਉਹਨਾਂ ਗਰੀਬ ਕਿਸਾਨਾਂ ਨੂੰ ਤੇ ਰੇਟ ਨਹੀਂ ਦੇ ਰਹੇ, ਉਹਨਾਂ ਗਰੀਬ ਕਿਸਾਨਾਂ ਨੂੰ ਤੇ ਇਸ ਲਾਲ ਜਵਾਰ ਦੇ ਉੱਤੇ ਕੋਈ MSP ਨਹੀਂ ਦੇ ਰਹੇ, ਪਰ ਆਪਾਂ ਅਮਰੀਕਾ ਵਾਲੇ ਕਿਸਾਨਾਂ ਨੂੰ ਉਹਨਾਂ ਦਾ ਵਾਧੂ ਮਾਲ ਜਿਹੜਾ ਉਹ ਇਹ ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਲਾਲ ਜਵਾਰ ਇੰਡੀਆ 'ਚ ਆ ਗਈ ਤੇ ਜਿਹੜੀ ਸਾਡੀ ਚਿੱਟੀ ਮੱਕੀ ਹੈ, ਜਿਹੜਾ ਸਾਡਾ ਬਾਜਰਾ ਵਗੈਰਾ, ਜਿਹੜੇ ਸਾਡੇ ਮੁਲਕ ਨੇ, ਉਹ ਸਾਰੇ ਬਰਬਾਦ ਹੋ ਜਾਣਗੇ। ਸੋ ਤੁਸੀਂ ਜਿਹੜਾ ਐਗਰੀਕਲਚਰ ਦੀ ਡਿਟੇਲ ਨਹੀਂ ਦੇ ਰਹੇ ਤੁਹਾਡੀ ਕੇਂਦਰ ਸਰਕਾਰ, ਜਿਉਂ ਜਿਉਂ ਆਊਗੀ ਤੁਹਾਨੂੰ ਅਸੀਂ ਤਿਉਂ ਤਿਉਂ ਚੈਲੰਜ ਕਰਾਂਗੇ। ਮੇਰਾ ਤਾਂ ਤੁਹਾਨੂੰ ਇੱਕੋ ਚੈਲੰਜ ਹੈ ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਇਹ ਦੇਸ਼ ਦੇ ਕਿਸਾਨਾਂ ਦੇ ਹਿੱਤ ਵਿੱਚ ਕਿੱਦਾਂ ਆ? ਜਦੋਂ ਇਹ ਸਾਰਾ ਮਾਲ ਉੱਥੋਂ ਆਊਗਾ, ਕਪਾਹ ਆਊਗਾ, ਸੇਬ ਆਊਗਾ, ਅਖਰੋਟ ਆਊਗਾ, ਬਦਾਮ ਆਉਣਗੇ, ਸਰ ਜਿਹੜਾ ਜੰਮੂ ਕਸ਼ਮੀਰ ਵਾਲਾ ਕਿਸਾਨ ਹੈ ਜਿਹੜਾ ਬਦਾਮ ਤੇ ਅਖਰੋਟ ਪੈਦਾ ਕਰਦਾ, ਜਾਖੜ ਸਾਹਿਬ ਉਹ ਕਿੱਥੇ ਜਾਊਗਾ? ਜਿਹੜਾ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਕਿਸਾਨ ਐਪਲ ਪੈਦਾ ਕਰਦਾ, ਉਹ ਕਿੱਥੇ ਜਾਊਗਾ? ਜਿਹੜਾ ਸਾਡਾ ਦੇਸ਼ ਦੇ ਵਿੱਚ ਚਿੱਟੀ ਮੱਕੀ ਹੁੰਦੀ ਹੈ ਕਰਨਾਟਕਾ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਹਰਿਆਣੇ 'ਚ, ਪੰਜਾਬ 'ਚ, ਯੂਪੀ 'ਚ, ਸਰ ਉਹ ਜਿਹੜਾ ਸਾਰਾ ਹੀ ਲਾਲ ਜਵਾਰ ਜਿਹੜੀ ਉਹਨੂੰ ਖਾ ਜਾਊਗੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਮਤਲਬ ਜਿਹੜੀ ਡੀਲ ਆ ਐਂਟੀ ਕਿਸਾਨ, ਐਂਟੀ ਦੇਸ਼ ਹੈ। ਸਰ ਜਾਖੜ ਸਾਹਿਬ, ਲੋਕਾਂ ਨੂੰ ਦੱਸੋ ਕਿ ਜਦੋਂ ਟਰੰਪ ਜੀ ਨਹੀਂ ਆਏ ਉਦੋਂ ਸਾਡੀਆਂ ਵਸਤੂਆਂ ਦੇ ਉੱਤੇ 2.8% ਟੈਰਿਫ ਗਈ ਆ ਅਮਰੀਕਾ ਦਾ। ਜਦੋਂ ਟਰੰਪ ਜੀ ਆ ਗਏ, ਜਦੋਂ ਆਪਾਂ ਜਾ ਕੇ ਪ੍ਰਚਾਰ ਕਰਦੇ ਸੀਗੇ, ਮੋਦੀ ਜੀ ਕਹਿੰਦੇ ਕਿ ਇਸ ਵਾਰ ਟਰੰਪ ਸਰਕਾਰ, ਜਦੋਂ ਟਰੰਪ ਆਇਆ ਤਾਂ ਉਹਨੇ 50% ਟੈਰਿਫ ਕੀਤਾ। ਸਾਡੀ ਹੁਣ ਵਾਲੀ ਡੀਲ ਦੇ ਵਿੱਚ ਉਹਨੇ ਉਹ ਡਰਾਮੇਬਾਜ਼ੀ ਕੀਤੀ, ਹੁਣ ਤੁਹਾਨੂੰ 18% ਤੁਹਾਡੇ ਤੇ ਟੈਰਿਫ ਲਾ ਰਿਹਾ। ਤੇ ਤੁਸੀਂ ਜਿਹੜਾ 7.7% ਟੈਰਿਫ ਸੀਗਾ ਅਮਰੀਕਾ ਦੀਆਂ ਚੀਜ਼ਾਂ ਉੱਤੇ, ਉਹ ਆਪਾਂ 0% ਕਰਤਾ। ਜਾਖੜ ਸਾਹਿਬ, ਲੋਕਾਂ ਨੂੰ ਜਵਾਬ ਦਿਓ ਕਿ ਆਪਾਂ ਨੇ 0% ਕਰਤਾ, ਉਹਨਾਂ ਸਾਡੀਆਂ ਚੀਜ਼ਾਂ ਤੇ 18% ਕਰਤਾ, ਤੇ ਫਿਰ ਇਹ ਡੀਲ ਦੇਸ਼ ਦੇ ਹਿੱਤ ਵਿੱਚ ਕਿੱਦਾਂ ਹੋਈ?
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।